ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ Talk with Honey channel ਦੇ ਵਿੱਚ। ਜਿਵੇਂ ਕਿ ਤਰਨਤਾਰਨ ਦੀ ਜਿਮਨੀ ਚੋਣ ਦਾ ਅਖਾੜਾ ਬਹੁਤ ਜ਼ਿਆਦਾ ਭਖ ਚੁੱਕਿਆ ਆ। 11 ਨਵੰਬਰ 2025 ਨੂੰ ਇੱਥੇ ਚੋਣਾਂ ਆ। ਸੰਦੀਪ ਸਿੰਘ ਸੰਨੀ ਦੇ ਭਰਾ ਮਨਦੀਪ ਸਿੰਘ ਜੀ ਨੂੰ ਜਿਵੇਂ ਹੀ ਅਕਾਲੀ ਦਲ ਵਾਰਸ ਪੰਜਾਬ ਨੇ ਟਿਕਟ ਦਿੱਤੀ ਆ, ਤਰਨਤਾਰਨ ਦਾ ਅਖਾੜਾ ਬਹੁਤ ਜ਼ਿਆਦਾ ਭਖ ਚੁੱਕਾ ਆ। ਭਾਈ ਸਾਹਿਬ ਸਾਡੇ ਨਾਲ ਨੇ। ਹਾਂਜੀ ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਵਾਹਿ ਖਾਲਸਾ।
ਭਾਈ ਸਾਹਿਬ ਜੀ, ਆਪ ਜੀ ਦਾ ਸਵਾਗਤ ਹੈ।
ਤੁਹਾਡਾ ਵੀ ਬਹੁਤ ਜ਼ਿਆਦਾ ਜੀ।
ਹਾਂਜੀ।
ਧੰਨਵਾਦ ਤੁਹਾਡਾ।
ਭਾਈ ਸਾਹਿਬ ਜੀ, ਸਭ ਤੋਂ ਪਹਿਲਾ ਸਵਾਲ ਇਹ ਦੱਸੋ, ਤੁਹਾਡੀ ਚੋਣ ਮੁਹਿੰਮ ਕਿਵੇਂ ਚੱਲ ਰਹੀ ਹੈ?
ਬਹੁਤ ਵਧੀਆ ਜੀ।
ਹਾਂਜੀ।
ਜਿੰਨਾ ਕਹਿ ਲਓ ਉਨੀ ਥੋੜੀ, ਮਤਲਬ ਜਿੰਨਾ ਸੋਚਿਆ ਸੀ ਉਸ ਤੋਂ ਕਈ ਗੁਣਾ ਵੱਧ ਹੈ। ਬੜੀ ਕਿਰਪਾ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ, ਮਤਲਬ ਪੰਥ ਪੂਰਾ ਸਾਥ ਦੇ ਰਿਹਾ, ਕਿਉਂਕਿ ਪੰਥ ਸਿਰ ਤੇ ਲੜਾਈ ਲੜੀ ਜਾਣੀ ਹੈ। ਕਿਉਂਕਿ ਮੈਂ ਜੇ ਇਕੱਲਾ ਕਹਾਂ ਮੈਂ ਲੜਾਈ ਲੜ ਲਵਾਂ, ਇਕੱਲਾ ਤੇ ਮੈਂ ਲੜਾਈ ਲੜ ਨਹੀਂ ਸਕਦਾ। ਇਹ ਪੰਥ ਨੇ ਮਤਲਬ ਕਿ ਸਾਰਾ ਫੈਸਲਾ ਕਰਨਾ, ਪੰਥ ਦੇ ਹੱਥ ਵੱਸ ਸਾਰਾ ਕੁਛ ਹੈ ਜੀ।
ਕਦੋਂ ਕਦੋਂ ਤੋਂ ਤੁਸੀਂ ਅਕਾਲੀ ਦਲ ਵਾਰਸ ਪੰਜਾਬ ਦੇ ਨਾਲ ਟੱਚ ਦੇ ਵਿੱਚ ਸੀ ਚੋਣ ਲੜਨ ਬਾਰੇ?
ਨਹੀਂ ਦੇਖੋ, ਮੈਂ ਸਾਰੇ ਪੰਥ ਦਾ ਸਾਂਝਾ ਉਮੀਦਵਾਰ ਹਾਂ।
ਅੱਛਾ।
ਮਤਲਬ ਕਿਸੇ ਇੱਕ ਧੜੇ ਵੱਲੋਂ ਨਹੀਂ ਆ ਮੈਂ, ਚਾਹੇ ਉਹ ਮਤਲਬ ਅਕਾਲੀ ਦਲ ਵਾਰਸ ਪੰਜਾਬ ਵਾਲੇ ਹੋਣ, ਚਾਹੇ ਸਿਮਰ ਸਿੰਘ ਮਾਨ ਧੜਾ ਹੋਵੇ, ਚਾਹੇ ਪੁਨਰ ਸੁਰਜੀਤ ਅਕਾਲੀ ਦਲ ਧੜਾ ਹੋਵੇ, ਹਨਾ?
ਗਿਆਨੀ ਹਰਪ੍ਰੀਤ ਸਿੰਘ।
ਹਾਂਜੀ ਹਾਂਜੀ, ਇਹ ਸਾਰਾ ਮਤਲਬ ਕਿ ਸਾਂਝੇ ਪੰਥ ਵੱਲੋਂ ਹੈ ਜੀ। ਬਿਲਕੁਲ ਜੀ।
ਓਕੇ, ਤੇ ਤਰਨਤਾਰਨ ਅਸੈਂਬਲੀ ਹਲਕੇ ਲਈ ਆਪ ਜੀ ਦਾ ਕੀ ਰੋਡ ਮੈਪ ਆ?
ਦੇਖੋ, ਤਰਨਤਾਰਨ ਜਿਹੜਾ ਸਭ ਤੋਂ ਵੱਡਾ ਜਿਹੜਾ ਮੁੱਦਾ ਹੈ ਨਾ, ਨਸ਼ੇ ਦਾ ਮੁੱਦਾ ਬਹੁਤ ਜ਼ਿਆਦਾ।
ਹਾਂਜੀ।
ਇਹ ਮੈਂ ਹੁਣ ਪਿਛਲੇ ਦਿਨੀ ਵਿਚਰਿਆ ਵਾਂ ਤੇ ਜਾ ਕੇ ਪਤਾ ਲੱਗਾ ਕੂੜੇ ਦਾ ਮੁੱਦਾ ਵੀ ਬਹੁਤ ਜ਼ਿਆਦਾ ਸੀ, ਜਿਹੜਾ ਕਿ ਡੰਪ ਜਿਹੜਾ ਨਾ, ਉਹ ਵੀ ਬਹੁਤ ਜ਼ਿਆਦਾ ਚਰਚਾ ਵਿੱਚ ਆਇਆ, ਕਿਉਂਕਿ ਵੇਖੋ 3 ਸਾਲ ਪਹਿਲਾਂ ਇਹਨਾਂ ਦਾ ਹੀ ਐਮਐਲਏ ਇੱਥੇ ਰਿਹਾ।
ਕੂੜੇ ਦਾ ਡੰਪ। ਹਾਂਜੀ, ਹਾਂਜੀ।
ਕੋਈ ਹਜੇ ਤੱਕ ਕੋਈ ਸੁਧਾਰ ਨਹੀਂ ਕੀਤਾ ਗਰਾਊਂਡ ਲੈਵਲ ਤੇ ਵੇਖਿਆ ਜਾਵੇ ਤੇ। ਫਿਰ ਉਸ ਤੋਂ ਇਲਾਵਾ ਵੇਖੋ, ਸਭ ਤੋਂ ਵੱਡੀ ਗੱਲ ਹੈ ਪੰਜਾਬ ਦੀ ਜਿਹੜੀ ਹੋਂਦ ਦੀ ਗੱਲ ਹੈ, ਉਹ ਕਾਫੀ ਜ਼ਿਆਦਾ ਮਿਟਾਈ ਜਾ ਰਹੀ। ਕਿਤੇ ਨਾ ਕਿਤੇ ਸਿੱਖਾਂ ਨਾਲ ਧੱਕਾ ਕਰ ਲਓ, ਚਾਹੇ ਪੰਜਾਬੀਆਂ ਨਾਲ ਧੱਕਾ ਕਹਿ ਲਓ, ਉਹ ਸਰਕਾਰਾਂ ਕਰਦੀਆਂ ਆ ਰਹੀਆਂ।
ਹਾਂਜੀ।
ਸਰਕਾਰਾਂ ਵੇਖੋ ਝੂਠੇ ਝੂਠੇ ਵਾਅਦੇ ਕਰ ਦਿੰਦੀਆਂ, ਪਰ ਆਪਣੇ ਵਾਅਦੇ ਤੋਂ ਉਤਰਦੀਆਂ ਨਹੀਂ ਪੂਰੇ। ਹੁਣ ਵੇਖੋ, ਸਰਕਾਰ ਨੇ ਵੀ ਵਾਅਦਾ ਕੀਤਾ ਸੀ ਮੈਂ ਹਰ ਭੈਣ ਦੇ, ਬੀਬੀਆਂ ਦੇ ਅਕਾਊਂਟ ਦੇ ਵਿੱਚ 1000 ਰੁਪਇਆ ਪਾਵਾਂਗਾ।
ਹਾਂਜੀ।
ਅੱਜ 3 ਸਾਲ ਹੋ ਗਏ, ਕਿੱਥੇ ਹੈਗਾ 1000 ਰੁਪਇਆ?
ਹੁਣ ਕਿਤੇ 11 1100 ਦੇਵਾਂਗੇ।
ਚਲੋ ਇਹ ਭਾਵੇਂ ਮੇਰੇ ਵੱਲੋਂ 1000 ਕਹਿ ਲੈਣ, 2000 ਕਹਿ ਲੈਣ, ਭਾਵੇਂ 5 ਲੱਖ ਕਹਿ ਲੈਣ, ਕਹਿਣਾ ਹੀ ਆ, ਦੇਣਾ ਥੋੜੀ ਆਪਾਂ।
ਹਾਂਜੀ।
ਇਹ ਸਰਕਾਰਾਂ ਇੱਦਾਂ ਦੀਆਂ ਝੂਠੇ ਵਾਅਦੇ ਲਾਉਂਦੀਆਂ, ਜਾਂ ਤੇ ਗਰਾਊਂਡ ਲੈਵਲ ਤੇ ਕੋਈ ਕੰਮ ਕਰਕੇ ਵਿਖਾਉਣ ਮਜ਼ਾ ਤੇ ਫੇਰ ਹੈ ਨਾ।
ਹਾਂਜੀ।
ਹੁਣ ਅੱਜ ਵੀ ਮੈਨੂੰ ਇੱਥੇ ਜਦੋਂ ਮੈਂ ਆਉਣਾ ਪਿਆ ਸੀ, ਅਧਿਆਪਕ ਮਿਲੇ, ਟੀਚਰ ਮੇਰੇ ਸਕੂਲ ਦੇ।
ਹਾਂਜੀ।
ਭਾਜੀ ਟੀਚਰ ਤੱਕ ਧਰਨੇ ਲਾ ਕੇ ਬੈਠੇ ਆ, ਹਨਾ, 180 ਅਧਿਆਪਕ। ਕਿਤੇ ਮੈਨੂੰ ਇਹ ਨਹੀਂ ਸਮਝ ਲੱਗਦੀ ਕਿ ਜੇ ਟੀਚਰ ਨੂੰ ਵੀ ਧਰਨੇ ਲਾਣੇ ਪੈ ਗਏ ਨੇ ਤੇ ਪੰਜਾਬ ਕਿੱਥੇ ਖਲੋਏਗਾ? ਟੀਚਰ ਦਾ ਕੰਮ ਹੁੰਦਾ ਬੱਚਿਆਂ ਨੂੰ ਸਕੂਲੇ ਐਜੂਕੇਸ਼ਨ ਦੇਣੀ, ਉਸ ਤੋਂ ਬਾਅਦ ਬੱਚਿਆਂ ਨੂੰ ਮਤਲਬ ਕਿ ਅੱਗੇ ਵਾਸਤੇ ਦੱਸਣਾ ਕਿ ਤੁਹਾਡਾ ਅੱਗੇ ਕੀ ਫਿਊਚਰ ਹੈ, ਹਨਾ। ਪਰ ਟੀਚਰ ਹੀ ਆਪਣੇ ਰੁਲਦੇ ਪਏ ਤੇ ਪੰਜਾਬ ਦਾ ਭਵਿੱਖ ਕਿੱਥੇ ਆ? ਕਿਤੇ ਵੀ ਨਹੀਂ ਹੈਗਾ। ਨਸ਼ੇ ਨੂੰ ਬਹੁਤ ਜ਼ਿਆਦਾ ਪ੍ਰਮੋਟ ਕੀਤਾ ਜਾ ਰਿਹਾ, ਨਸ਼ੇ ਦਾ ਬੁਰਾ ਹਾਲ ਹੈ, ਨਸ਼ੇ ਵਿੱਚ ਪੰਜਾਬ ਫਸਦਾ ਜਾ ਰਿਹਾ, ਬਾਹਰ ਆਉਣ ਦਾ ਨਾਂ ਹੀ ਨਹੀਂ ਲੈ ਰਿਹਾ ਪੰਜਾਬ ਤੇ।
ਤਰਨਤਾਰਨ ਦੇ ਵਿੱਚ ਜਿਵੇਂ ਲੁੱਟਾਂ ਖੋਹਾਂ ਵੀ ਬਹੁਤ ਜ਼ਿਆਦਾ, ਇਹ ਵੀ ਬਹੁਤ ਵੱਡਾ ਮੁੱਦਾ ਆ ਇੱਕ।
ਬਿਲਕੁਲ।
ਮੋਬਾਈਲ ਸਨੈਚਿੰਗ, ਖੋਹ ਕੇ ਲੈ ਜਾਂਦੇ ਮੋਬਾਈਲ।
ਵੇਖੋ, ਇਹ ਜਿਹੜਾ ਹੈ ਲੁੱਟਾਂ ਖੋਹਾਂ ਦਾ ਮੁੱਦਾ ਨਾ, ਇਹ ਤੇ ਮੌਕੇ ਤੇ SHO ਸਾਹਿਬ ਨੇ ਹੀ ਵੇਖਣਾ, ਥਾਣੇ ਅੰਦਰ ਹੀ ਵੇਖ ਲੈਣਾ। ਇਹ ਐਡਾ ਵੱਡਾ ਮੁੱਦਾ ਨਹੀਂ ਆਪਾਂ ਵਿਧਾਨ ਸਭਾ ਚੁੱਕੀਏ, ਇਹ ਤੇ ਲੋਕਲ ਲੈਵਲ ਤੇ SHO ਸਾਹਿਬ ਹੀ ਇਹਨੂੰ ਹੱਲ ਕਰ ਸਕਦੇ ਨੇ।
ਹਾਂਜੀ।
ਠੀਕ ਹੈ, ਜਿਹੜਾ ਮੇਨ ਮੁੱਦਾ ਵਾ, ਉਹ ਨਸ਼ੇ ਦਾ ਮੁੱਦਾ ਵਾ, ਕੂੜੇ ਦਾ ਡੰਪ ਆ ਇੱਥੋਂ ਦਾ, ਆਪਣਾ ਪਲੇ ਗਰਾਊਂਡ ਬੱਚਿਆਂ ਵਾਸਤੇ ਆ, ਕਾਰੋਬਾਰੀ ਇੱਥੇ ਵਪਾਰੀ ਆਪਣੇ ਕਿੰਨੇ ਡਾਊਨ ਜਾਂਦੇ ਪਏ ਨੇ, ਵਪਾਰੀਆਂ ਬਾਰੇ ਸੋਚਣਾ ਚਾਹੀਦਾ, ਕਿਉਂਕਿ ਮੈਂ ਵੀ ਖੁਦ ਇੱਕ ਦੁਕਾਨਦਾਰ ਹਾਂ, ਮੈਨੂੰ ਵੀ ਪਤਾ ਇਸ ਟਾਈਮ ਵਪਾਰ ਦਾ ਕੀ ਹਾਲਾਤ ਹੈ। ਪਰ ਕਿਤੇ ਨਾ ਕਿਤੇ ਵੇਖੋ, ਇਹ ਚੀਜ਼ਾਂ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ, ਸਰਕਾਰਾਂ ਪਰ ਦੇ ਨਹੀਂ ਰਹੀਆਂ। ਹੁਣ ਇਹੋ ਭਗਵੰਤ ਮਾਨ ਸਰਕਾਰ ਹੀ ਜਿਹਨੇ ਮਤਲਬ ਸਟਾਰਟਿੰਗ ਤੋਂ, ਜਦੋਂ ਸਰਕਾਰ ਬਣਨ ਤੋਂ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਮੈਂ 24 ਘੰਟਿਆਂ ਦੇ ਵਿੱਚ ਵਿੱਚ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਉੱਤੇ ਸਖਤ ਕਾਨੂੰਨ ਬਣਾ ਕੇ ਦੇਵਾਂਗਾ। ਪਰ ਅੱਜ ਵੇਖ ਲਓ, 3 ਸਾਲ ਹੋ ਗਏ ਆ, ਕੋਈ ਕਾਨੂੰਨ ਨਹੀਂ, ਕਾਨੂੰਨ ਦਾ ਦੀ ਧੱਜੀਆਂ ਕੋਈ ਨਹੀਂ, ਕਿੰਨੀ ਵਾਰੀ ਉਸ ਤੋਂ ਬਾਅਦ ਬੇਅਦਬੀ ਹੋ ਚੁੱਕੀ ਹੈ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਜਦੋਂ ਬੇਅਦਬੀ ਹੋਈ 11 ਅਕਤੂਬਰ 2015, 10 ਸਾਲ ਹੋ ਗਏ ਆ।
ਬਿਲਕੁਲ। ਮੈਂ ਵੇਖੋ, ਉਸ ਤੋਂ ਬਾਅਦ ਕੈਪਟਨ ਸਰਕਾਰ ਵੀ ਬਣੀ, ਹੱਥ 'ਚ ਗੁਟਕਾ ਸਾਹਿਬ ਫੜ ਕੇ ਸਹੁੰ ਖਾਧੀ ਹੈ, ਪਰ ਕੋਈ ਹੱਲ ਨਹੀਂ। ਮਤਲਬ ਕਿਤੇ ਨਾ ਵੇਖੋ, ਇਹ ਜਾ ਕੇ ਨਾ ਲੋਕਾਂ ਦੀਆਂ ਮਤਲਬ ਭਾਵਨਾ ਨਾਲ ਖੇਡਦੇ ਪਏ ਆ, ਝੂਠੇ ਲਾਰੇ ਲਾਉਂਦੇ ਪਏ, ਆਪਾਂ ਇਹ ਵੀ ਕਰ ਦਿਆਂਗੇ, ਉਹ ਵੀ ਕਰ ਦਿਆਂਗੇ। ਯਾਰ, ਗੱਲਾਂ ਦਾ ਕੜਾਹ ਨਾ
ਸਰਕਾਰ ਕਹਿੰਦੀ ਅਸੀਂ ਕੰਮ ਬਹੁਤ ਕੀਤੇ, ਅਸੀਂ ਫ੍ਰੀ ਬਿਜਲੀ ਦਿੱਤੀ ਆ, ਲੇਡੀਜ਼ ਨੂੰ ਫ੍ਰੀ ਬੱਸਾਂ 'ਚ ਸਫ਼ਰ ਦਿੱਤਾ ਆ, ਹੋਰ ਵੀ 10 ਲੱਖ ਦਾ ਬੀਮਾ ਦੇ ਰਹੇ, ਸਿਹਤ ਬੀਮਾ ਯੋਜਨਾ। ਇਸ ਬਾਰੇ ਤੁਹਾਡੇ ਕੀ ਵਿਚਾਰ ਆ?
ਬੀਮਾ ਪਹਿਲੀ ਗੱਲ ਦੇ ਤੇ ਰਹੇ ਜੇ ਤੇ, ਪਰ ਹਸਪੀਟਲ ਦਾ ਵਿਖਾਓ ਕਿੱਥੇ ਹੈਗਾ ਕੋਈ ਇਹਨਾਂ ਦਾ ਹਸਪੀਟਲ ਚੱਜ ਨਾਲ ਇੱਥੇ ਖੁੱਲ੍ਹਿਆ ਕੋਈ ਸਰਕਾਰ ਦਾ? ਕੋਈ ਹਸਪੀਟਲ ਤੇ ਹੈ ਨਹੀਂ। ਕਿਸੇ ਨੂੰ ਇਲਾਜ ਕਰਾਉਣਾ ਪਵੇ, ਕੋਈ ਐਮਰਜੈਂਸੀ ਜ਼ਿਆਦਾ ਵੱਡੀ ਪ੍ਰੋਬਲਮ ਆਏ, ਸਿੱਧਾ ਅੰਮ੍ਰਿਤਸਰ ਰੈਫਰ ਕਰ ਦਿੰਦੇ। ਤਰਨਤਾਰਨ ਸ਼ਹਿਰ ਹਲਕੇ ਵਾਸਤੇ ਕੀ ਕੀਤਾ ਇਹਨਾਂ ਨੇ? ਕੁਛ ਵੀ ਨਹੀਂ। ਹੁਣ ਇਹ ਚੈੱਕ ਵੰਡਣੇ ਸ਼ੁਰੂ ਕਰਤੇ ਆ, ਚੈੱਕ ਪਾਸ ਥੋੜ੍ਹੀ ਹੋਣੇ ਆ, ਉਹ ਤੇ ਸਕੂਲਾਂ 'ਚ ਛੱਡਿਆ ਇਹਨਾਂ ਨੇ, ਉਹ ਸਿਰਫ ਨਾਲ ਹੀ ਕਹਿਣਾ ਚੋਣ ਜਾਬਤਾ ਲੱਗ ਗਿਆ, ਚੈੱਕ ਤੁਹਾਡੇ ਬਾਉਂਸ ਹੋਣੇ ਨਹੀਂ ਆ। ਤੇ ਜਿਹੜੇ ਉਦਘਾਟਨ ਵੀ ਹੁੰਦੇ ਪਏ, ਉਹ ਵੀ ਉੱਥੇ ਰਹਿ ਜਾਣੇ, ਕੰਮ ਤੇ ਹੋਣੇ ਨਹੀਂ। ਰੀਜ਼ਨ ਵੇਖੋ ਕਿਤੇ ਨਾ ਕਿਤੇ ਇਹ ਵਾ ਜੀ, ਸਰਕਾਰ ਦਾ 3 ਸਾਲ ਪਹਿਲਾਂ ਮੌਜੂਦਾ MLA ਇੱਥੇ ਰਹਿ ਚੁੱਕਾ ਵਾ। ਹਾਂਜੀ। ਉਹ ਨਹੀਂ ਕੁਛ ਕਰ ਪਾਇਆ ਤੇ ਅਗਲਾ MLA ਕਿੱਥੋਂ ਕਰ ਦੇਗਾ ਜੇ ਤੁਹਾਨੂੰ ਵੋਟਾਂ ਵੀ ਪਾ ਦਾਂਗੇ ਤੇ?
ਮੁਕਾਬਲਾ ਕਿਸ ਨਾਲ ਮੰਨਦੇ ਹੋ ਮੇਨ?
ਮੇਰਾ ਮੁਕਾਬਲਾ ਕਿਸੇ ਨਾਲ ਹੈ ਹੀ ਨਹੀਂ ਜੀ, ਪਹਿਲੀ ਗੱਲ ਤੇ ਹੈ, ਕਿਉਂਕਿ ਰੀਜ਼ਨ ਵੇਖੋ ਇਹ ਜੇ ਮੈਂ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਚੱਲਿਆ, ਮੈਂ ਐਵੇਂ ਕਹਾਂ ਕਿ ਮੈਂ ਮਤਲਬ ਕਿ ਮੈਨੂੰ ਸੰਗਤਾਂ ਨੇ ਬਹੁਤ ਜ਼ਿਆਦਾ ਪਿਆਰ ਦੇ ਰਹੀ ਹੈ। ਇਹ ਜੋ ਵੀ ਫਤਵਾ ਦੇਣਾ ਸੰਗਤ ਨੇ ਦੇਣਾ ਮੈਨੂੰ।
ਹਾਂਜੀ।
ਬਾਕੀ ਸੰਗਤਾਂ ਉੱਤੇ ਹੈ ਜੀ ਸਾਰਾ, ਪਹਿਲੀ ਗੱਲ ਤੇ ਹੈ ਸੰਗਤਾਂ ਨੇ ਫਤਵਾ ਦੇਣਾ ਸਾਰਾ। ਪੰਥ ਨੇ ਮਤਲਬ ਖੜ੍ਹਾ ਕੀਤਾ ਕਿ ਉਹ ਪੰਥ ਦੀ ਜ਼ਿੰਮੇਵਾਰੀ ਬਣਦੀ ਜਿਤਾਉਣਾ ਜੀ ਬਸ।
ਹਾਂਜੀ, ਜਿਵੇਂ ਕਿ ਆਮ ਆਦਮੀ ਪਾਰਟੀ ਦੀ ਮੌਜੂਦਾ ਸਰਕਾਰ ਆ, ਪ੍ਰਸ਼ਾਸਨ ਉਹਨਾਂ ਦਾ ਆ, ਇਸ ਬਾਰੇ ਤੁਸੀਂ ਕੀ ਕਹੋਗੇ, ਜਿਸ ਤਰ੍ਹਾਂ ਸਾਰਾ ਹੀ ਉਹਨਾਂ ਦਾ ਤੰਤਰ ਲੱਗਾ ਆ?
ਬਿਲਕੁਲ ਜੀ ਬਿਲਕੁਲ, ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਬੇਨਤੀ ਕਰਨਾ ਚਾਹੁੰਦਾ ਚੋਣ ਕਮਿਸ਼ਨ ਨੂੰ ਕਿ ਬੜੇ ਹਲੀਮੀ ਦੇ ਨਾਲ, ਬੜੇ ਸਤਿਕਾਰ ਦੇ ਨਾਲ ਜਿਨ੍ਹਾਂ ਨੇ ਵੋਟ ਆਪਣੀ ਪਾਉਣ ਜਾਣੀ, ਉਹਨਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ। ਵੇਖੋ, ਮੈਨੂੰ ਸੁਣਨ 'ਚ ਇਹ ਵੀ ਆ ਰਿਹਾ, ਜਿਹੜਾ ਇੱਥੋਂ ਦਾ ਹਰਮੀਤ ਸੰਧੂ ਆ, ਉਹ ਫੋਨ ਕਰਕੇ ਡਰਾਵੇ ਪਾਉਂਦੇ ਆ, ਮੈਂ ਤੁਹਾਡੇ ਤੇ ਪਰਚੇ ਕਰਾ ਦਾਂਗਾ ਤੁਸੀਂ ਜੇ ਕਿਸੇ ਦੇ ਨਾਲ ਚੱਲੇ ਜੇ। ਬਾਕੀ ਵੀ ਹੋਰ ਪਾਰਟੀਆਂ ਕਰਦੀਆਂ ਪਈਆਂ ਸਭ ਕੰਮ। ਵੇਖੋ, ਨਹੀਂ ਚਾਹੀਦਾ। ਜਿਹਦਾ ਵੇਖੋ, ਇਹ ਲੋਕਤੰਤਰ ਆ, ਹਰ ਕਿਸੇ ਨੂੰ ਰਾਈਟ ਆ ਯਾਰ, ਮੈਂ ਜਿੱਥੇ ਮਰਜ਼ੀ ਵੋਟ ਪਾਵਾਂ, ਕਿਸੇ ਨੂੰ ਪ੍ਰੈਸ਼ਰ ਨਹੀਂ, ਅਸੀਂ ਨਹੀਂ ਕਰ ਸਕਦੇ। ਹੁਣ ਮੈਂ ਵੀ ਕਿਸੇ ਨੂੰ ਜਾ ਕੇ ਪ੍ਰੈਸ਼ਰਾਈਜ਼ ਕਰਦਾ, ਮੈਂ ਕਿੰਨਾ ਕੁ ਸਹੀ ਆ?
ਹਾਂਜੀ।
ਬਣਦਾ ਹੀ ਨਹੀਂ ਭਾਜੀ। ਲੋਕਤੰਤਰ ਆਪਾਂ ਕਹਿੰਦੇ ਹੀ ਕਿਹਨੂੰ, ਹਰ ਕਿਸੇ ਨੂੰ ਹੱਕ ਹੈ ਆਪਣੀ ਵੋਟ ਪਾਉਣ ਦਾ, ਪਰ ਆਪਾਂ ਕਿਸੇ ਨੂੰ ਧੱਕੇਸ਼ਾਹੀ ਲਾ ਕੇ ਆਪਾਂ ਵੋਟ ਨਹੀਂ ਪਵਾ ਸਕਦੇ। ਵੇਖੋ, ਝੂਠੇ ਕਹੀ ਜਾਂਦੇ ਤੁਹਾਡੇ ਤੇ ਪਰਚੇ ਪਵਾ ਦਾਂਗੇ ਜੇ ਤੁਸੀਂ ਵੋਟ ਪਾਣ ਗਏ ਉਹ ਪਾਰਟੀ ਨੂੰ, ਤੁਹਾਨੂੰ ਛੱਡਣਾ ਨਹੀਂ ਆਪਾਂ, ਹਨਾ? ਇਹ ਚੀਜ਼ਾਂ ਨਹੀਂ ਸ਼ੋਭਾ ਦਿੰਦੀਆਂ।
ਹਾਂਜੀ, ਜਿਵੇਂ ਕਿਸੇ ਦੀ ਵੀ ਸਰਕਾਰ ਹੋਵੇ, ਜਦੋਂ ਜਿਮਨੀ ਚੋਣ ਆਉਂਦੀ ਆ, ਹਰ ਇੱਕ ਸਰਕਾਰ ਦਾ ਇੱਕ ਤਰਕ ਹੁੰਦਾ ਆ ਕਿ ਸਾਨੂੰ ਵੋਟ ਪਾਓ ਜੇ ਤੁਸੀਂ ਆਪਣੇ ਕੰਮ ਕਰਵਾਉਣੇ ਆ। ਕਹਿੰਦੇ ਜੇ ਤੁਸੀਂ ਉਹਨਾਂ ਨੂੰ ਦੂਸਰੇ ਨੂੰ ਵੋਟ ਪਾ ਵੀ ਦੋਗੇ, ਉਹਨਾਂ ਨੂੰ ਵਿਧਾਨ ਸਭਾ 'ਚ ਮਿਲਣੇ ਸਿਰਫ 3 ਮਿੰਟ। 3 ਮਿੰਟ ਦੇ ਵਿੱਚ ਕੀ ਕਰ ਲੈਣਗੇ? ਸਾਡੇ ਕੋਲ ਖੁੱਲਾ ਟਾਈਮ ਆ, ਸਾਰੇ ਕੰਮ ਅਸੀਂ ਕਰਾਉਣੇ, ਸਰਕਾਰ ਚਲਾਉਣੀ, ਪ੍ਰਸ਼ਾਸਨ ਚਲਾਉਣਾ। ਇਸ ਬਾਰੇ ਤੁਸੀਂ ਕੀ ਕਹੋਗੇ?
ਬਿਲਕੁਲ ਜੀ ਬਿਲਕੁਲ, ਤੁਹਾਡਾ ਸਵਾਲ ਤੇ ਬਹੁਤ ਸੋਹਣਾ ਲੱਗਾ, ਪਰ ਮੈਨੂੰ ਇੱਕ ਜਵਾਬ ਚਾਹੀਦਾ ਇੱਥੇ ਜਿਹੜੇ ਵੀ ਤੁਹਾਨੂੰ ਇੱਕ ਸਵਾਲ ਕਰਦੇ ਨੇ। ਮੈਨੂੰ ਕਿਤੇ ਨਾ ਕਿਤੇ ਵੇਖੋ, ਆਪਣੇ 92, 93, 94 ਜਿਤਾਏ ਆ।
ਹਾਂਜੀ।
ਕੋਈ ਪੰਜਾਬ ਦੇ ਹੱਕਾਂ ਵਾਸਤੇ ਕੋਈ ਜ਼ਬਾਨ ਖੋਲਦਾ ਪਿਆ? ਭਾਈ, ਇਹਨਾਂ ਨੇ ਮੂੰਹ ਜੇਪੀ ਲਾ ਲਈ, ਲੋਕ ਹੀ ਲਾ ਕੇ ਬਹਿ ਗਏ। ਯਾਰ, ਪੰਜਾਬ ਦੇ ਹੱਕਾਂ ਬਾਰੇ ਗੱਲ ਤੇ ਕਰ ਲੋ। ਮੇਰੇ ਵੱਲ ਆਂਦੇ ਵੇ, ਇਹ ਇੱਕ ਕੀ ਕਰ ਲੇਗਾ? ਮੈਨੂੰ ਸੋ 92, 94 ਨੇ ਵੀ ਕੀ ਪੰਜਾਬ ਦਾ ਭਲਾ ਕਰਤਾ? 3 ਸਾਲ ਤੇ ਮੌਜੂਦਾ ਇਹਨਾਂ ਦਾ ਐਮਐਲਏ ਰਿਹਾ, ਉਹ ਵਿਖਾ ਦਿਓ, ਉਹਦਾ ਹੀ ਕੰਮ ਗਰਾਊਂਡ ਤੇ ਵਿਖਾ ਦਿਓ। ਮੇਰੇ ਵੱਲ ਨਾ ਉਹ ਹਜੇ, ਪਹਿਲਾਂ ਉਹਦਾ ਗਰਾਊਂਡ ਤੇ ਕੰਮ ਤੇ ਵਿਖਾਓ, ਉਹਨੇ ਕੀਤਾ ਕੀ ਆ?
ਹਾਂਜੀ।
ਯਾਰ, ਆਪਾਂ ਕਿਸੇ ਤੋਂ ਉਂਗਲ ਚੁੱਕਣ ਨੇ ਪਹਿਲਾਂ ਆਪਣੇ ਪੀੜ੍ਹੀ ਥੱਲੇ ਸੋਟਾ ਮਾਰ ਲਈਏ, ਅਸੀਂ ਕੀ ਕੀਤਾ ਹੈ ਵਾ?
ਹਾਂਜੀ, ਜਿਵੇਂ ਪੁਰਾਣੇ ਸਮੇਂ 'ਚ ਮਾਸੂਮ ਨੌਜਵਾਨ ਘਰਾਂ, ਕਾਲਜਾਂ, ਬੱਸਾਂ, ਸਟੇਸ਼ਨਾਂ 'ਚੋਂ ਕੱਢ ਕੇ ਮਾਰੇ ਗਏ, ਉਹਨਾਂ ਨੂੰ ਪਰਿਵਾਰਾਂ ਨੂੰ ਇਨਸਾਫ ਦਿਵਾਉਣ ਲਈ ਤੁਸੀਂ ਕੀ ਕਰੋਗੇ?
ਦੇਖੋ ਜੀ ਦੇਖੋ, ਬਣਦਾ ਹੀ ਇਹੋ ਹੈ। ਹੁਣ ਵੇਖੋ, ਮੈਨੂੰ ਹੁਣੇ ਵੀਰ ਭਰਾ ਇੱਕ ਥੱਲੇ ਮਿਲਿਆ ਸੀ, ਉਹਨੇ ਕਿਹਾ ਸੀ ਇੱਥੇ ਪਰਿਵਾਰ ਹੈ, ਮੇਰੇ ਖਿਆਲ ਗੁਲਸ਼ਨ ਕੁਮਾਰ ਨਾਮ ਹੈ, ਹਨਾ?
ਹਿੰਦੂ ਪਰਿਵਾਰ ਹੈ।
ਹਿੰਦੂ ਪਰਿਵਾਰ ਹੈ। ਉਹਨਾਂ ਦੇ ਵੀ ਬੱਚਿਆਂ ਨੂੰ ਕੱਢ ਕੇ ਪੁਲਿਸ ਵਾਲਿਆਂ ਨੇ, ਸੂਬੇ ਨੇ ਆਪਣਾ ਸੂਬਾ ਸਰਹੰਦ ਜਿਹੜਾ ਆਪਣੇ ਬਿਲਕੁਲ ਜੀ ਬਿਲਕੁਲ।
ਸੂਬਾ ਸਰਹੰਦ। ਪਿਛਲੇ ਦਿਨਾਂ 'ਚ ਬਹੁਤ ਨਾਂ ਚਰਚਾ 'ਚ ਰਿਹਾ।
ਦੇਖੋ, ਕਿਤੇ ਨਾ ਕਿਤੇ ਸਰਕਾਰਾਂ ਦੀ ਵੀ ਇੱਥੇ ਨਲਾਇਕੀ ਸੀ ਕਿ ਸਰਕਾਰਾਂ ਨੂੰ ਨਹੀਂ ਪਤਾ ਕਿ ਥੱਲੇ ਫੇਕ ਇਨਕਾਊਂਟਰ ਹੁੰਦੇ ਪਏ ਨੇ। ਇਹਦੇ ਜਿਹਦੇ ਨਾਂ ਦੇ ਪਿੱਛੇ ਸਿੰਘ ਲਾ ਲਿਆ ਜੀ, ਆਪਸ 'ਚ ਮੁਕਾਬਲਾ ਬਣਾ ਦਿਓ, ਕੁਮਾਰ ਲੱਗਾ ਤੇ ਆਪਸ 'ਚ ਮੁਕਾਬਲਾ ਬਣਾ ਦਿਓ ਜੀ, ਆਪਸ 'ਚ ਮਰ ਗਏ। ਪਰ ਕਰਦੀ ਸਰਕਾਰਾਂ ਪਈਆਂ ਇਹੋ ਜਿਹੇ ਫੇਲੀਅਰ ਕੰਮ। ਹੁਣ ਆਹ ਗੁਲਸ਼ਨ ਕੁਮਾਰ ਜਿਹੜਾ ਇਹ ਸੀ, ਇਹਨਾਂ ਦਾ ਸ਼ਾਇਦ ਅੱਜ ਜਾਈਏ ਪਤਾ ਲੈ ਆਈਏ ਇਹਨਾਂ ਦਾ, ਹੈਂ।
ਹਾਂਜੀ।
ਪਰ ਕਿਤੇ ਨਾ ਕਿਤੇ ਵੇਖੋ, ਬਣਦਾ ਹੀ ਨਹੀਂ ਹੈ ਯਾਰ, ਇਨਸਾਨੀਅਤ ਨਾਲ ਹੀ ਤੁਹਾਡੀ ਚੀਜ਼ ਨਹੀਂ ਅੰਦਰ ਰਹਿ ਗਈ। ਜਿਹਦਾ ਦਿਲ ਕਰਦਾ ਤੁਸੀਂ ਪੁਲਿਸ ਵਾਲਾ ਉੱਠ ਕੇ ਚੁੱਕ ਕੇ ਗੋਲੀ ਮਾਰ ਦਿੰਦਾ। ਕਾਹਦੇ ਵਾਸਤੇ? ਵੇਖੋ, ਇਹ ਲੋਕਤੰਤਰ ਹੈ, ਇਹਦੇ ਵਿੱਚ ਹਰ ਕਿਸੇ ਦਾ ਰਾਈਟ ਬਣਦਾ ਵਾ ਕੋਈ ਗੱਲ ਰੱਖਣ ਦਾ। ਪਰ ਆਪਾਂ ਇਹ ਚੀਜ਼ਾਂ ਨੂੰ ਮਤਲਬ ਕਹਿ ਲਓ ਕਿ ਇਹ ਬੁੱਚੜ ਆਫੀਸਰਾਂ ਨੇ ਪੰਜਾਬ ਦਾ ਬਹੁਤ ਜ਼ਿਆਦਾ ਸਿੱਖੀ ਦਾ ਘਾਣ ਕੀਤਾ।
ਹਿੰਦੂ ਨੌਜਵਾਨ ਵੀ ਪੁਲਿਸ ਨੇ ਮੁਕਾਬਲੇ ਵਿੱਚ ਮਾਰੇ ਸੀ।
ਬਿਲਕੁਲ।
ਇਸ ਬਾਰੇ ਤੁਸੀਂ ਕੀ ਕਹੋਗੇ?
ਦੇਖੋ, ਹਿੰਦੂ ਜਿਹੜੇ ਵੀਰ ਆਪਣੇ ਉਹ ਸਤਿਕਾਰਯੋਗ ਹੈ।
ਹਾਂਜੀ।
ਇਹ ਨਹੀਂ ਮੈਂ ਖਾਲੀ ਸੇ ਸਿੱਖਾਂ ਦੀ ਗੱਲ ਕਰਨਾ ਹੈ, ਇਹ ਤੇ ਗੱਲ ਬਿਲਕੁਲ ਫੇਲ ਜੇ।
ਤੁਸੀਂ ਸਾਰਿਆਂ ਦੇ ਸਾਂਝੇ ਉਮੀਦਵਾਰ ਜੇ।
ਸਾਰਿਆਂ ਦੇ ਸਾਂਝੇ ਉਮੀਦਵਾਰ ਸਾਰੇ ਧਰਮਾਂ ਸਤਿਕਾਰਯੋਗ ਹੈ ਜੀ।
ਸਾਰੇ ਧਰਮਾਂ ਦੇ।
ਵੇਖੋ, ਮੇਰਾ ਸੇ ਹਿੰਦੂ ਵੀ ਉਹਨਾਂ ਸਤਿਕਾਰਯੋਗ ਹੈ, ਸਿੱਖ ਵੀ ਤੇ ਈਸਾਈ ਵੀ, ਸਾਰੇ ਸਤਿਕਾਰਯੋਗ ਹੈ। ਮੈਂ ਐਵੇਂ ਕਹੀ ਜਾਵਾਂ ਮੈਂ ਇਕੱਲੇ ਸਿੱਖਾਂ ਦੀ ਗੱਲ ਕਰਨੀ ਹੈ, ਨਹੀਂ ਜੀ ਨਹੀਂ।
ਦੇਖੋ, ਜਦੋਂ ਆਪਣਾ ਰਾਜ ਹੁੰਦਾ ਸੀ ਨਾ, ਖਾਲਸਾ ਰਾਜ, ਉਹਦੇ ਵਿੱਚ ਭਾਈ ਸਾਰੇ ਧਰਮਾਂ ਨੂੰ ਬਰਾਬਰ ਦਾ ਸਤਿਕਾਰ ਦਿੱਤਾ ਜਾਂਦਾ ਸੀ। ਉਸ ਤਰ੍ਹਾਂ ਹੀ ਭਾਜੀ ਹੁਣ ਚਾਹੀਦਾ ਸਾਨੂੰ ਵੀ, ਕਿਉਂਕਿ ਵੇਖੋ ਜਿਹੜੀਆਂ ਹੁਣ ਸਰਕਾਰਾਂ ਆਈਆਂ ਵਾ, ਇਹਨਾਂ ਨੇ ਹਿੰਦੂਆਂ ਨੂੰ ਵੱਖਰਾ ਭੜਕਾਉਣਾ, ਸਿੱਖਾਂ ਨੂੰ ਵੱਖਰਾ ਭੜਕਾਉਣਾ, ਆਪਸ 'ਚ ਲੜਾਉਂਦੇ ਪਏ ਆ, ਪਰ ਕਿਤੇ ਨਾ ਕਿਤੇ ਗਲਤ ਹੈ ਸਰਕਾਰਾਂ।
ਤਰਨਤਾਰਨ ਸ਼ਹਿਰ ਦੀ ਇੱਕ ਬਹੁਤ ਵੱਡੀ ਸਮੱਸਿਆ ਆ, ਆ ਜਿਹੜੇ ਦਿਨ ਚੱਲ ਰਹੇ ਆ, ਟ੍ਰੈਫਿਕ ਦੀ ਸਮੱਸਿਆ, ਕੂੜੇ ਦਾ ਡੰਪ, ਇਸ ਬਾਰੇ ਤੁਹਾਡਾ ਕੀ ਰੋਡ ਮੈਪ ਆ?
ਦੇਖੋ, ਜਿਹੜੀ ਟ੍ਰੈਫਿਕ ਦੀ ਸਮੱਸਿਆ ਵਾ ਨਾ, ਉਹ ਤੇ ਇੱਥੋਂ ਦਾ ਲਾਅ ਐਂਡ ਆਰਡਰ ਜਿਹੜੇ ਐਸਐਸਪੀ ਹੋਣਗੇ ਮੌਜੂਦਾ, ਹਨਾ, ਉਹ ਤੇ ਉਹਨਾਂ ਦੇ ਅੰਡਰ ਆਂਦੀ, ਉਹ ਤੇ ਉਹਨਾਂ ਨੇ ਹੱਲ ਕਰ ਦੇਣੀ, ਕਿਉਂਕਿ ਇਹ ਮੁੱਦੇ ਜਿਹੜੇ ਹੈਗੇ ਆ ਤੇ ਚਲੋ ਪਹਿਲ ਦੇ ਆਧਾਰ ਤੇ ਇੱਥੇ ਹੀ ਥੱਲੇ ਹੀ ਹੱਲ ਹੋ ਜਾਣੇ, ਵਿਧਾਨ ਸਭਾ ਦੇ ਉੱਪਰ ਕਹਿਣ ਦੀ ਲੋੜ ਹੀ ਨਹੀਂ, ਕਿਉਂਕਿ ਇਸੇ ਸਾਰੇ ਜਿੰਨੀਆਂ ਟੀਮਾਂ ਸਾਰਿਆਂ ਨੂੰ ਬੁਲਾ ਕੇ ਇੱਕ ਦਿਨ ਦਾ ਆਪਾਂ ਗੱਲਬਾਤ ਕਰਕੇ ਸਾਰਾ, ਹਨਾ, ਬਿਲਕੁਲ ਜੀ ਬਿਲਕੁਲ, ਉਹ ਸਾਰਾ ਜੀ ਸਭ ਹੋ ਜਾਣਾ।
ਇੰਸਟਰਕਸ਼ਨ ਜਾਰੀ ਕਰਨੀਆਂ।
ਵੇਖੋ, ਇੱਕ ਗੱਲ ਹੈ ਭਾਜੀ, ਬੜੀ ਕਲੀਅਰਲੀ ਗੱਲ ਹੈ, ਜੇ ਅੱਗੇ ਇਹਨਾਂ ਨੂੰ ਲੀਡਰ ਚੰਗਾ ਮਿਲੂਗਾ ਨਾ, ਉਹ ਗਾਈਡਲਾਈਨ ਅੱਛੀ ਕਰੇਗਾ। ਹੁਣ ਮੈਂ ਭ੍ਰਸ਼ਟਾਚਾਰ ਹੋਵਾਂਗਾ ਤਾਂ ਮੈਂ ਕੀ ਅੱਗੇ ਕੰਮ ਲੈ ਲਾਂਗਾ? ਕੋਈ ਲੈ ਹੀ ਨਹੀਂ ਪਾਣੇ ਮੈਂ ਕੰਮ। ਮੈਨੂੰ ਪਤਾ ਮੈਂ ਬੇਦਾਗ ਹਾਂ, ਮੈਂ ਨਿਡਰ ਨਿਡਰ ਹੋ ਕੇ ਆਵਾਜ਼ ਚੁੱਕਣੀ ਹੈ ਬਈ ਇਹ ਕੰਮ ਨੂੰ ਇਦਾਂ ਨਾ ਕਰੋ, ਸਹੀ ਰੂਲ ਦੇ ਹਿਸਾਬ ਨਾਲ ਕਰੋ ਜੋ ਬਣਦਾ ਵਾ, ਕਿਸੇ ਨਾਲ ਕੋਈ ਧੱਕੇਸ਼ਾਹੀ ਨਹੀਂ ਹੋਣੀ ਚਾਹੀਦੀ। ਬਸ ਗੱਲ ਹੀ ਮੁੱਕ ਜਾਂਦੀ ਭਾਜੀ ਉੱਥੇ।
ਨਗਰ ਕੌਂਸਲ ਤਰਨਤਾਰਨ ਵਿੱਚ ਲੋਕਾਂ ਦੀਆਂ ਮੁਸ਼ਕਲਾਂ ਹੱਲ ਨਹੀਂ ਹੁੰਦੀਆਂ, ਇਸ ਬਾਰੇ ਤੁਸੀਂ ਕੀ ਕਰੋਗੇ?
ਬਿਲਕੁਲ ਜੀ ਬਿਲਕੁਲ, ਕਿਉਂ ਨਹੀਂ ਹੱਲ ਹੋਣਗੀਆਂ? ਦੇਖੋ, ਜਨਤਾ ਦਾ ਹੱਲ ਕਰਨਾ ਸਾਡਾ ਫਲ ਹੈ, ਸਾਡਾ ਮਤਲਬ ਫਰਜ਼ ਬਣਦਾ ਵਾ, ਕਿਉਂਕਿ ਥੱਲੇ ਸਾਡੀ ਪਬਲਿਕ ਹੀ ਥੱਲੇ ਸਾਡੀ ਵੀਰ ਭਰਾ ਸਾਰੇ ਪਰੇਸ਼ਾਨ ਹੋਣ, ਭੈਣਾਂ ਆਪਣੀਆਂ ਪਰੇਸ਼ਾਨ ਹੋਣਗੀਆਂ, ਤੇ ਸਾਨੂੰ ਫਿਰ ਜਿੱਤੇ ਹੋਣ ਦਾ ਕੋਈ ਫਾਇਦਾ ਥੋੜੀ ਆ ਫਿਰ ਤੇ।
ਹਾਂਜੀ, ਤੇ ਉੱਥੇ ਲੋਕਾਂ ਨੂੰ ਐਨਓਸੀ ਲੈਣ ਲਈ ਉਹਨਾਂ ਦੀਆਂ ਚੱਪਲਾਂ ਘਸ ਜਾਂਦੀਆਂ ਆ, ਇੰਨਾ ਖੱਜਲ ਖਵਾਰ ਹੋਣਾ ਪੈਂਦਾ।
ਮੈਂ ਕਿਹਾ ਤੁਸੀਂ ਵੇਖੀ ਚੱਲੋ, ਕਿਸੇ ਦੀ ਚੱਪਲ ਨਹੀਂ ਆਪਾਂ ਘਸਣ ਦਾਂਗੇ, ਬੇਫਿਕਰ ਹੋ ਜਾਓ ਤੁਸੀਂ। ਇਹ ਆਪ ਕਹਿਣਗੇ ਵਾਕਈ ਕੋਈ ਆਪਾਂ ਚੰਗਾ ਬੰਦਾ ਚੁਣਿਆ ਵਾ, ਇਹਦੀ ਆਪਾਂ ਬਾਂਹ ਫੜ ਕੇ ਇਹਨੂੰ ਨਾਲ ਲੈ ਕੇ ਜਾ ਕੇ ਸਾਡੇ ਕੰਮ ਕਰਾਉਂਦਾ ਸਾਡਾ ਇਹ।
ਓਕੇ, ਹਲਕਾ ਤਰਨਤਾਰਨ ਦੇ ਸਾਰੇ ਭਾਈਚਾਰਿਆਂ ਨੂੰ ਨਾਲ ਲੈ ਕੇ ਚੱਲਣ ਲਈ ਕੀ ਕਦਮ ਚੁੱਕ ਰਹੇ ਹੋ ਤੁਸੀਂ?
ਦੇਖੋ, ਆਪਣੇ ਜਿੰਨੇ ਵੀ ਭਾਈਚਾਰਾ, ਚਾਹੇ ਹਿੰਦੂ ਹੈ, ਚਾਹੇ ਮੁਸਲਮਾਨ, ਚਾਹੇ ਸਿੱਖ ਹੈ, ਚਾਹੇ ਈਸਾਈ, ਇਹ ਸਾਰੇ ਆਪਣਾ ਇਕੱਠੀ ਸਾਂਝਾ ਵਾਰਤਾ ਦਾ ਸੰਦੇਸ਼ ਹੈ ਜੀ। ਇਹ ਜ਼ਰੂਰੀ ਵੀ ਆ, ਕਿਉਂਕਿ ਸਾਡੇ ਜਦੋਂ ਗੁਰੂ ਨਾਨਕ ਸਾਹਿਬ ਸੀ ਨਾ, ਉਹਨਾਂ ਨੇ ਵੀ ਇੱਕੋ ਹੀ ਕਿਹਾ ਕਿ ਇੱਕ ਓੰਕਾਰ, ਮਤਲਬ ਸਾਰੇ ਸਾਡੇ ਇੱਕੋ ਸਾਂਝੇ ਹੈ ਜੀ, ਸਾਰੇ ਪਰਿਵਾਰਾਂ ਦੇ ਬੱਚੇ ਹੈ ਜੀ ਆਪਾਂ।
ਹਾਂਜੀ, ਤੇ ਆ ਜਿਹੜੀ ਤੁਹਾਡੀ ਚੋਣ ਮੁਹਿੰਮ ਆ, ਇਹਨੂੰ ਕੌਣ ਕਰ ਰਿਹਾ ਹੈਂਡਲ?
ਇਹ ਪੰਥ ਹੀ ਕਰਨ ਦਿਆ ਜੀ। ਮੈਂ ਇੰਨੇ ਜੋਗਾ ਹੈ ਨਹੀਂ, ਮੈਂ ਗੁਰੂ ਘਰ ਦਾ ਕੂਕਰ ਹਾਂ ਜੀ, ਪੰਥ ਹੀ ਸਾਰਾ ਕੁਝ ਕਰਦਾ ਪਿਆ, ਮੈਨੂੰ ਤੇ ਪਤਾ ਹੀ ਨਹੀਂ ਹੈ ਜੀ ਸਾਰਾ, ਤਾਂ ਮੈਂ ਕਹੀ ਦੱਸਾਂ, ਕਿਉਂਕਿ ਪਿਛਲਾ ਸਾਡਾ ਬੈਕਗ੍ਰਾਉਂਡ ਚੈੱਕ ਕਰੀਏ, ਰੈਡੀਮੇਡ ਕੱਪੜੇ ਦੀ ਦੁਕਾਨਦਾਰੀ ਆਪਾਂ ਕਰਦੇ ਪਏ ਹਨਾ। ਕਾਰੋਬਾਰੀ ਬੰਦੇ ਨੂੰ ਮਤਲਬ ਪੋਲੀਟੀਕਲ ਬਾਰੇ ਘੱਟ ਨੌਲੇਜ ਹੁੰਦੀ ਹੈ, ਪਰ ਜੂੰ ਜੂੰ ਹੁਣ ਅਸੀਂ ਜਾਣਦੇ ਪਏ ਹਾਂ, ਪਰ ਇੰਨਾ ਤੇ ਪਤਾ ਹੁੰਦਾ ਨਾ ਬੰਦੇ ਨੂੰ ਕਿਸੇ ਦੀ ਕੀ ਮੁਸ਼ਕਲ ਹੈ, ਮੈਂ ਕਿੱਦਾਂ ਹੱਲ ਕਰ ਸਕਦਾ ਤੇ ਹੱਲ ਕਿੰਨੇ ਕਰਨਾ ਵਾ, ਇੰਨੇ ਦਾ ਵੇਖੋ ਹਰ ਕਿਸੇ ਨੂੰ ਪਤਾ ਹੁੰਦਾ ਵਾ। ਹੁਣ ਮੈਂ ਐਗਜ਼ਾਮਪਲ ਦੇਣ ਲੱਗਾ, ਮੈਂ ਹੁਣ ਇੱਕ ਚੀਜ਼ ਲੈਣ ਜਾਣੀ, ਚਾਹੇ ਕਹਿ ਲਓ ਪੈਨ ਲੈਣ ਜਾਣਾ ਵਾ, ਤੇ ਮੈਂ ਕਿਤੇ ਦੂਰ ਥੋੜੀ ਜਾਂ, ਮੈਨੂੰ ਪਤਾ ਇਹ ਦੁਕਾਨ ਤੋਂ ਪੈਨ ਮਿਲਣਾ, ਮੈਂ ਇੱਥੋਂ ਹੀ ਪੈਨ ਲੈ ਕੇ ਆਉਣਾ ਵਾ। ਇਹ ਚੀਜ਼ਾਂ ਬੜੀਆਂ ਵੇਖਣ ਵਾਲੀਆਂ ਭਾਜੀ ਹੈਗੀਆਂ।
ਹਾਂਜੀ ਦੋਸਤੋ, ਇਹ ਸਨ ਸਾਡੇ ਨਾਲ Bhai mandeep singh ਜੀ, ਇਹਨਾਂ ਨੇ ਆਪਣੇ ਵਿਚਾਰ ਰੱਖੇ ਆ। ਭਾਈ ਸਾਹਿਬ ਜੀ, ਤੁਸੀਂ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।